ਹੈਲੋ, ਹਾਂਜੀ, good evening, good evening, good evening ਸਭ ਨੂੰ। ਸਤਿ ਸ਼੍ਰੀ ਅਕਾਲ ਜੀ। ਠੀਕ ਹੋ ਬਈ ਸਾਰੇ? ਚਲੋ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਕਲਾਸ ਦੇ ਸੈਸ਼ਨ ਦੇ ਵਿੱਚ। ਮੈਂ ਕ੍ਰਿਸ਼ਨ ਯਾਦਵ ਤੁਹਾਡਾ ਅੱਜ ਦੀ ਸਪੈਸ਼ਲ PSTET ਦੀ ਕਲਾਸ 'ਚ ਤੁਹਾਡਾ ਸਵਾਗਤ ਕਰਦਾ। ਜਿਹੜੀ ਅੱਜ ਦੀ ਕਲਾਸ ਹੈ ਤੁਹਾਡੀ, ਇਹ ਤੁਹਾਡੇ ਵਾਸਤੇ ਬੜੀ ਇੰਪੋਰਟੈਂਟ ਆ ਵੀ। ਬੜੀ ਇੰਪੋਰਟੈਂਟ ਕਿਉਂ ਹੈ? ਕਿਉਂਕਿ ਇਹ ਕਲਾਸ ਤੁਹਾਡੇ PSTET ਨਾਲ ਵੀ ਜੁੜੀ ਹੋਈ ਹੈ, ਤੁਹਾਡੇ Master Cadre ਨਾਲ ਵੀ ਜੁੜੀ ਹੋਈ ਹੈ, ਤੁਹਾਡੇ Lecturer ਦੇ ਨਾਲ ਵੀ ਜੁੜੀ ਹੋਈ ਹੈ, ਕਿਉਂਕਿ ਭਾਰਤ ਦੇ ਰਾਸ਼ਟਰਪਤੀ ਦਾ ਜਿਹੜਾ ਟੌਪਿਕ ਹੈ ਨਾ, ਇਹ ਤੁਹਾਡੇ ਹਰ ਐਗਜ਼ਾਮ 'ਚ ਪੁੱਛਿਆ ਜਾਂਦਾ, ਚਾਹੇ ਉਹ ਪੰਜਾਬ ਲੈਵਲ ਦਾ ਐਗਜ਼ਾਮ ਹੈ, ਚਾਹੇ ਇੰਡੀਆ ਲੈਵਲ ਦਾ ਐਗਜ਼ਾਮ ਹੈ, ਹਰ ਪ੍ਰਕਾਰ ਦੇ ਐਗਜ਼ਾਮ 'ਚ ਪੁੱਛਿਆ ਜਾਂਦਾ। ਤਾਂ ਇਹਦੇ ਵਿੱਚ ਅਸੀਂ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਜੁੜੇ ਹੋਏ, ਇਕੱਲੇ ਭਾਰਤ ਦੇ ਰਾਸ਼ਟਰਪਤੀ ਨਾਲ ਜੁੜੇ ਹੋਏ ਆਰਟੀਕਲਸ ਕਰਾਂਗੇ, ਠੀਕ ਹੈ ਜੀ। ਤੇ ਇੰਪੋਰਟੈਂਟ ਆਰਟੀਕਲ ਨੇ ਵੀ, ਬਾਰਾਂ ਤਰ੍ਹਾਂ ਪੰਦਰਾਂ ਆਰਟੀਕਲ ਦੇ ਕਰੀਬ ਹੈਗੇ ਨੇ ਆਰਟੀਕਲ, ਠੀਕ ਹੈ। ਤਾਂ ਸਾਰੇ ਦੇ ਸਾਰੇ ਆਰਟੀਕਲ ਦੇਖਾਂਗੇ ਆਪਾਂ ਵੀ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਇਹਦੇ ਵਿੱਚ ਕਿਹੜੇ-ਕਿਹੜੇ ਆਰਟੀਕਲ ਜੁੜੇ ਹੋਏ ਨੇ, ਉਹਨਾਂ ਦੇ ਬਾਰੇ ਆਪਾਂ ਗੱਲ ਕਰਾਂਗੇ ਜੀ, ਠੀਕ ਹੈ ਜੀ। ਚਲੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨਾਲ ਪਹਿਲੀ ਵਾਰ ਜੁੜੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਠੀਕ ਹੈ। ਚਲੋ, ਸਭ ਤੋਂ ਪਹਿਲਾਂ ਆਪਾਂ ਆਰਟੀਕਲ ਨੰਬਰ ਕਰਾਂਗੇ ਜੀ ਬਵੰਜਾ। ਬਵੰਜਾ ਆਰਟੀਕਲ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਰਿਲੇਟ ਕਰਦਾ ਹੈ। ਇਹ ਕੀ ਕਹਿੰਦਾ ਵੀ? ਕਹਿੰਦਾ ਜੀ ਇੱਕ ਰਾਸ਼ਟਰਪਤੀ ਹੋਵੇਗਾ। ਅਨੁਛੇਦ ਨੰਬਰ ਸਾਡਾ ਬਵੰਜਾ ਕਹਿੰਦਾ ਹੈ ਵੀ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ। ਹੁਣ ਮੈਂ ਤੁਹਾਨੂੰ ਕਰਾਉਂਗਾ ਤੁਹਾਡੇ PSTET level ਦੇ, ਅਦਰਵਾਈਜ਼ ਜਿਵੇਂ ਆਰਟੀਕਲ ਸਾਡਾ ਤਿਰਵੰਜਾ ਹੈ ਤਾਂ ਇਹਦੇ ਵਿੱਚ ਆਰਟੀਕਲ ਇੱਕ, ਦੋ, ਤਿੰਨ, ਅੱਗੇ ਕਾਫੀ ਸਾਰੇ ਆਰਟੀਕਲ ਹੋ ਜਾਂਦੇ ਨੇ, ਠੀਕ ਹੈ। ਤਾਂ ਤੁਹਾਡੇ PSTET ਵਾਸਤੇ ਇੰਨਾ ਸਫੀਸ਼ੀਐਂਟ ਹੈ, ਬਹੁਤ ਜ਼ਿਆਦਾ ਹੈ ਤੁਹਾਡੇ ਵਾਸਤੇ ਤਾਂ ਇੰਨਾ। ਓਕੇ, ਤਾਂ ਬਵੰਜਾ ਆਰਟੀਕਲ ਕੀ ਕਹਿ ਰਿਹਾ ਵੀ? ਕਹਿੰਦਾ ਭਾਰਤ ਦਾ ਇੱਕ ਰਾਸ਼ਟਰਪਤੀ ਹੋਵੇਗਾ ਵੀ, ਠੀਕ ਹੈ। ਆਰਟੀਕਲ ਨੰਬਰ ਤਿਰਵੰਜਾ ਕੀ ਕਹਿੰਦਾ ਹੈ? ਇਹ ਕਹਿੰਦਾ ਜਿੰਨੀਆਂ ਵੀ ਸੰਘ ਦੀਆਂ ਕਾਰਜਪਾਲਿਕਾ ਸ਼ਕਤੀਆਂ ਨੇ, ਸੰਘ ਦੀਆਂ ਕਾਰਜਪਾਲਿਕਾ ਸ਼ਕਤੀਆਂ ਜਿਹੜੀਆਂ ਨੇ, ਤੁਸੀਂ ਵੀ ਦੱਸ ਦਿਆ ਕਰੋ ਬਈ, ਜਿਹਨੂੰ ਪਤਾ ਹੋਵੇ ਤਾਂ ਉਹ ਆਪਣਾ ਇੱਥੇ ਵਿਚਾਰ ਰੱਖ ਸਕਦਾ ਹੈ, ਠੀਕ ਹੈ। ਤੁਹਾਨੂੰ ਇੱਥੇ ਕੋਈ ਮਨਾਹੀ ਨਹੀਂ ਹੈਗੀ, ਤੁਸੀਂ ਜਲਦੀ ਜਲਦੀ ਦੱਸ ਦਿਆ ਕਰੋ ਵੀ ਹਾਂ ਭਈ ਇਸ ਆਰਟੀਕਲ ਦੇ ਵਿੱਚ ਕੀ ਹੈ। ਓਕੇ, ਤਾਂ ਆਰਟੀਕਲ ਤਿਰਵੰਜਾ ਸਾਡਾ ਕੀ ਕਹਿੰਦਾ ਹੈ? ਕਹਿੰਦਾ ਸੰਘ ਦੀਆਂ ਸਾਰੀਆਂ ਕਾਰਜਪਾਲਿਕਾ ਸ਼ਕਤੀਆਂ ਜਿਹੜੀਆਂ ਨੇ, ਇਹ ਭਾਰਤ ਦੇ ਰਾਸ਼ਟਰਪਤੀ ਦੇ ਕੋਲੇ ਹੋਣਗੀਆਂ। ਰਾਸ਼ਟਰਪਤੀ ਇਹਨਾਂ ਸ਼ਕਤੀਆਂ ਦਾ ਇਸਤੇਮਾਲ ਜਾਂ ਤਾਂ ਆਪ ਕਰੇ ਜਾਂ ਆਪਣੇ ਅਧੀਨਸਥ ਅਧਿਕਾਰੀਆਂ ਦੀ ਸਹਾਇਤਾ ਦੇ ਨਾਲ ਉਹਨਾਂ ਸ਼ਕਤੀਆਂ ਦਾ ਇਸਤੇਮਾਲ ਕਰ ਸਕਦਾ ਹੈ। ਤੇ ਤੁਹਾਡੇ ਵਾਸਤੇ ਇੰਪੋਰਟੈਂਟ ਹੈ ਜੀ, ਇਹਨੂੰ ਯਾਦ ਕਰ ਲੈਣਾ ਆਪਾਂ। ਚਲੋ ਜੀ, ਅੱਗੇ ਵਧਦੇ ਹਾਂ ਆਪਾਂ। ਥੋੜਾ ਜਿਹਾ ਤੁਹਾਨੂੰ ਲੱਗੂਗਾ ਵੀ ਫਾਸਟ ਹੈ, ਬਟ ਕੋਈ ਗੱਲ ਨਹੀਂ, ਥੋੜਾ ਜਿਹਾ ਐਡਜਸਟ ਕਰ ਲਿਓ ਕਿਉਂਕਿ ਕਾਫੀ ਆਰਟੀਕਲ ਨੇ ਤੁਹਾਡੇ, ਫਿਰ ਓਨੇ ਸਮੇਂ 'ਚ ਪੂਰੇ ਨਹੀਂ ਹੋਣੇ ਹੈਗੇ ਵੀ, ਠੀਕ ਹੈ। ਓਕੇ, ਚਲੋ, ਇਸ ਤੋਂ ਬਾਅਦ ਆਰਟੀਕਲ ਨੰਬਰ ਸਾਡਾ ਚੁਰੰਜਾ ਹੈ ਵੀ। ਚੁਰੰਜਾ ਆਰਟੀਕਲ ਬੜਾ ਇੰਪੋਰਟੈਂਟ ਹੈ।
ਇਹ ਕਨਸੈਪਟ ਆਪਾਂ ਲੈ ਲਿਆ ਸੀਗਾ ਆਇਰਲੈਂਡ ਤੋਂ। ਤਾਂ ਆਇਰਲੈਂਡ ਤੋਂ ਆਪਾਂ ਕੀ ਲੈ ਲਿਆ ਬਈ? ਯਾਦ ਆ ਗਿਆ ਉਹ ਤੁਹਾਡੇ ਜੀ। ਆਪਾਂ ਰੀਸੈਂਟ ਪਿੱਛੇ ਜੇ ਆਪਾਂ ਗੱਲ ਕਰਕੇ ਆਏ ਸੀ ਚੋਣ ਮੰਡਲ, ਵੀ ਭਾਰਤ ਦੇ ਰਾਸ਼ਟਰਪਤੀ ਨੂੰ ਚੁਣਨ ਦੇ ਲਈ ਇੱਕ ਚੋਣ ਮੰਡਲ ਹੋਵੇਗਾ ਬਈ। ਭਾਰਤ ਦੇ ਰਾਸ਼ਟਰਪਤੀ ਨੂੰ ਚੁਣਨ ਲਈ ਇੱਕ ਚੋਣ ਮੰਡਲ ਹੋਵੇਗਾ ਤੇ ਇਹਦੇ ਚੋਣ ਮੰਡਲ ਦੇ ਵਿੱਚ ਕੌਣ-ਕੌਣ ਸ਼ਾਮਲ ਹੋਵੇਗਾ ਬਈ? ਲੋਕ ਸਭਾ, ਰਾਜ ਸਭਾ, ਵਿਧਾਨ ਸਭਾ ਦੇ ਕੌਣ ਬਈ? ਚੁਣੇ ਹੋਏ ਮੈਂਬਰ। ਕੌਣ ਬਈ? ਚੁਣੇ ਹੋਏ ਮੈਂਬਰ ਇਹਦੇ ਵਿੱਚ ਕੀ ਹੋਣਗੇ? ਸ਼ਾਮਲ ਕੀਤੇ ਜਾਣਗੇ। ਲੋਕ ਸਭਾ, ਰਾਜ ਸਭਾ ਤੇ ਵਿਧਾਨ ਸਭਾ ਦੇ ਚੁਣੇ ਹੋਏ ਮੈਂਬਰ ਇਹਦੇ ਵਿੱਚ ਸ਼ਾਮਲ ਕੀਤੇ ਜਾਣਗੇ। ਇਹ ਸਾਡੇ ਆਰਟੀਕਲ ਨੰਬਰ ਚੁਰੰਜਾ ਦੇ ਵਿੱਚ ਮੈਂਸ਼ਨ ਕੀਤਾ ਗਿਆ, ਠੀਕ ਹੈ। ਚਲੋ, ਕੱਲ੍ਹ ਹੀ ਆਪਾਂ ਕਰਕੇ ਆਏ ਬਈ ਭਾਰਤ ਦੇ ਰਾਸ਼ਟਰਪਤੀ ਦੀ ਆਪਾਂ ਚੋਣ ਵਿਧੀ ਦੀ ਗੱਲ ਕੀਤੀ ਸੀ, ਚੋਣ ਪ੍ਰਕਿਰਿਆ ਦੀ ਗੱਲ ਆਪਾਂ ਕੀਤੀ ਸੀ ਬਈ। ਇਹ ਸਾਰੇ ਦੇ ਸਾਰੇ ਜਿੰਨੇ ਤੁਸੀਂ ਆਰਟੀਕਲ ਦੇਖ ਰਹੇ ਹੋ ਨਾ, ਇਹ ਸਾਰੇ ਦੇ ਸਾਰੇ ਆਰਟੀਕਲ ਤੁਹਾਡੇ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਹੀ ਜੁੜੇ ਹੋਏ ਨੇ ਸਾਰੇ ਦੇ ਸਾਰੇ, ਠੀਕ ਹੈ ਜੀ। ਤਾਂ ਭਾਰਤ ਦੇ ਰਾਸ਼ਟਰਪਤੀ ਦਾ ਇਲੈਕਸ਼ਨ ਪ੍ਰੋਸੀਜਰ ਕੀ ਹੋਵੇਗਾ, ਜਿਹਦੇ ਵਿੱਚ ਆਪਾਂ ਦੇਖਿਆ ਸੀ ਭਾਰਤ ਦੇ ਰਾਸ਼ਟਰਪਤੀ ਦਾ ਅਨੁਪਾਤਿਕ ਪ੍ਰਤੀਨਿਧਤਾ, ਅਪਰਤੱਖ ਪ੍ਰਣਾਲੀ ਹੈ, ਸਿੰਗਲ ਟਰਾਂਸਫਰੇਬਲ ਵੋਟ ਸਿਸਟਮ ਹੈ, ਇਹ ਸਾਰੀਆਂ ਗੱਲਾਂ ਆਪਾਂ ਇਹਦੇ ਵਿੱਚ ਕੀਤੀਆਂ ਸੀ ਬਈ, ਠੀਕ ਹੈ। ਤਾਂ ਇੰਪੋਰਟੈਂਟ ਹੈ ਜੀ, ਇਹਦੇ ਵਿੱਚ ਸਾਡਾ ਇਲੈਕਸ਼ਨ ਮੈਥਡ ਕੀ ਹੋਵੇਗਾ, ਚੋਣ ਵਿਧੀ ਕੀ ਹੋਵੇਗੀ ਜਾਂ ਚੋਣ ਪ੍ਰਕਿਰਿਆ ਕਿਸ ਪ੍ਰਕਾਰ ਦੀ ਇਹਦੀ ਹੁੰਦੀ ਹੈ। ਤਾਂ ਆਰਟੀਕਲ ਨੰਬਰ ਸਾਡੇ ਪਚਵੰਜਾ 'ਚ ਮੈਂਸ਼ਨ ਕੀਤਾ ਗਿਆ। ਅੱਜ ਦੀ ਕਲਾਸ ਦੇ ਜਿੰਨੇ ਵੀ ਆਰਟੀਕਲ ਹੈਗੇ ਨੇ ਤੁਹਾਡੇ, ਇਹ ਸਾਰੇ ਦੇ ਸਾਰੇ ਆਰਟੀਕਲ ਤੁਹਾਡੇ ਭਾਰਤ ਦੇ ਰਾਸ਼ਟਰਪਤੀ ਨੂੰ ਸਮਰਪਿਤ ਨੇ ਵੀ। ਸਾਰੇ ਸਮਰਪਿਤ ਕੀ, ਚਲੋ ਹੈਗੇ ਸਾਡੇ, ਹਨਾ, ਭਾਰਤ ਦੇ ਰਾਸ਼ਟਰਪਤੀ ਨਾਲ ਜੁੜੇ ਹੋਏ ਨੇਗੇ। ਓਕੇ, ਚਲੋ ਛਪੰਜਾ ਆਰਟੀਕਲ ਆਪਾਂ ਦੇਖ ਲੈਣੇ। ਛਪੰਜਾ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਜਿਹਨੂੰ ਯਾਦ ਕਰ ਲੈਣਾ ਆਪਾਂ। ਚਲੋ, ਇਹ ਕੀ ਕਹਿੰਦਾ ਹੈ? ਇਹ ਭਾਰਤ ਦੇ ਰਾਸ਼ਟਰਪਤੀ ਦੇ ਕਾਰਜਕਾਲ ਦੀ ਗੱਲ ਕਰਦਾ ਹੈ। ਭਾਰਤ ਦੇ ਰਾਸ਼ਟਰਪਤੀ ਦਾ ਕਾਰਜਕਾਲ ਬਈ, ਜਿਹੜਾ ਕਿ ਇੱਕ ਨਿਸ਼ਚਿਤ ਕਾਰਜਕਾਲ ਹੈ, ਇੱਕ ਨਿਸ਼ਚਿਤ ਕਾਰਜਕਾਲ ਹੈ ਇਹ। ਤੇ ਕਿੰਨਾ ਸਾਲ ਦਾ ਕਾਰਜਕਾਲ ਹੈ ਬਈ? ਇਹ ਪੰਜ ਸਾਲ ਦਾ ਕਾਰਜਕਾਲ ਹੈ। ਇਹ ਸਾਡਾ ਕਿੰਨੇ ਸਾਲ ਦਾ ਕਾਰਜਕਾਲ ਹੈ? ਇਹ ਸਾਡਾ ਪੰਜ ਸਾਲ ਦਾ ਕਾਰਜਕਾਲ ਹੈ। ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ। ਭਾਰਤ ਦੇ ਰਾਸ਼ਟਰਪਤੀ ਨੂੰ ਇਸ ਤੋਂ ਪਹਿਲਾਂ ਵੀ ਹਟਾਇਆ ਜਾ ਸਕਦਾ ਹੈ, ਠੀਕ ਹੈ। ਬਹੁਤ ਸਾਰੇ ਤਰੀਕੇ ਹੈਗੇ ਹਟਾਉਣ ਦੇ। ਭਾਰਤ ਦਾ ਰਾਸ਼ਟਰਪਤੀ ਆਪ ਅਸਤੀਫਾ ਦੇ ਦੇ, ਉਹਦੀ ਡੈਥ ਹੋ ਜੇ ਅਹੁਦੇ ਤੋਂ, ਹਨਾ, ਉਹਨੂੰ ਸੰਸਦੀ ਪ੍ਰਕਿਰਿਆ ਦੇ ਦੁਆਰਾ ਉਹਨੂੰ ਹਟਾਇਆ ਵੀ ਜਾ ਸਕਦਾ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਤਾਂ ਛਪੰਜਾ ਦੇ ਵਿੱਚ ਕੀ ਮੈਂਸ਼ਨ ਕੀਤਾ ਗਿਆ? ਸਾਡੇ ਭਾਰਤ ਦੇ ਰਾਸ਼ਟਰਪਤੀ ਦੇ ਕਾਰਜਕਾਲ ਦੀ ਗੱਲ ਕੀਤੀ ਜਾਂਦੀ ਹੈ, ਠੀਕ ਹੈ। ਸਤਵੰਜਾ ਆਰਟੀਕਲ ਸਾਡਾ ਕੀ ਕਹਿੰਦਾ ਬਈ? ਇਹ ਗੱਲ ਕਰਦਾ ਹੈ ਪੁਨਰ ਚੋਣ ਦੀ। ਜਦੋਂ ਆਪਾਂ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਪੜਾਂਗੇ, ਸੀਪੀ ਰਾਧਾ ਕ੍ਰਿਸ਼ਨਨ ਨੂੰ ਪੜਾਂਗੇ ਆਪਾਂ, ਠੀਕ ਹੈ ਜੀ। ਸਾਡੇ ਸੀਪੀ ਰਾਧਾ ਕ੍ਰਿਸ਼ਨਨ, ਪਹਿਲਾਂ ਇੱਕ ਸਾਡੇ ਐਸ ਰਾਧਾ ਕ੍ਰਿਸ਼ਨ ਹੋਏ ਨੇ, ਹੁਣ ਸਾਡੇ ਸੀਪੀ ਰਾਧਾ ਕ੍ਰਿਸ਼ਨਨ ਹੋਏ ਨੇ। ਜਦੋਂ ਅਸੀਂ ਭਾਰਤ ਦੇ ਉਪ ਰਾਸ਼ਟਰਪਤੀ ਨੂੰ ਪੜਾਂਗੇ ਤਾਂ ਆਪਾਂ ਦੇਖਾਂਗੇ ਵੀ ਭਾਰਤ ਦੇ ਉਪ ਰਾਸ਼ਟਰਪਤੀ ਦੀ ਪੁਨਰ ਚੋਣ ਦਾ ਕਨਸੈਪਟ ਕਿਤੇ ਨਹੀਂ ਹੈਗਾ ਸਾਡੇ ਸੰਵਿਧਾਨ ਦੇ ਵਿੱਚ। ਪਰ ਆਰਟੀਕਲ ਨੰਬਰ ਸਤਵੰਜਾ ਦੇ ਵਿੱਚ ਕਿਹਾ ਗਿਆ ਵੀ ਭਾਰਤ ਦਾ ਰਾਸ਼ਟਰਪਤੀ ਜੇ ਯੋਗਤਾ ਰੱਖਦਾ ਹੈ, ਜੇ ਯੋਗਤਾ ਰੱਖਦਾ ਤਾਂ ਜੇ ਯੋਗਤਾ ਰੱਖਦਾ ਹੈ ਤਾਂ ਉਹਦਾ ਪੁਨਰ ਨਿਰਵਾਚਨ ਜਾਂ ਉਹਦੀ ਪੁਨਰ ਚੋਣ ਵੀ ਸਾਥੀਓ ਕੀਤੀ ਜਾ ਸਕਦੀ ਹੈ। ਇਹ ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਯਾਦ ਕਰ ਲੈਣਾ ਆਪਾਂ। ਸਤਵੰਜਾ ਆਰਟੀਕਲ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਵੀ ਪੁਨਰ ਚੋਣ ਵੀ ਕੀਤੀ ਜਾ ਸਕਦੀ ਹੈ ਤੇ ਹੁਣ ਤੱਕ ਕੀਤੀ ਵੀ ਗਈ ਹੈ ਵੀ, ਹੈ ਨਾ। ਕਿਹਦੀ ਕੀਤੀ ਗਈ ਹੈ? ਸਭ ਤੋਂ ਪਹਿਲੇ ਰਾਸ਼ਟਰਪਤੀ, ਸਭ ਤੋਂ ਲੰਬਾ ਕਾਰਜਕਾਲ, ਬਿਹਾਰ ਦੇ ਗਾਂਧੀ, ਸੰਵਿਧਾਨ ਸਭਾ ਦੇ ਪ੍ਰਧਾਨ, ਸਾਡੇ ਡਾਕਟਰ ਰਾਜਿੰਦਰ ਪ੍ਰਸਾਦ ਜੀ, ਠੀਕ ਹੈ। ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਵੀ ਆਪਾਂ ਯਾਦ ਕਰ ਲੈਣਾ ਵੀ। ਓਕੇ, ਤਾਂ ਸਾਡਾ ਸਤਵੰਜਾ ਕੀ ਕਹਿੰਦਾ? ਪੁਨਰ ਚੋਣ ਦੀ ਗੱਲ ਕਰਦਾ ਹੈ। ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੋ ਸਕਦਾ ਵੀ, ਠੀਕ ਹੈ ਜੀ। ਚਲੋ ਆਪਾਂ ਗੱਲ ਕਰੀਏ ਜੀ ਅੱਗੇ ਅਠਵੰਜਾ ਆਰਟੀਕਲ ਜਿਹੜਾ ਸਾਡਾ, ਇਹ ਵੀ ਇੰਪੋਰਟੈਂਟ ਆਰਟੀਕਲ, ਠੀਕ ਹੈ ਜੀ। ਇਹ ਕੀ ਕਹਿੰਦਾ ਬਈ? ਇਹ ਕਹਿੰਦਾ ਭਾਰਤ ਦੇ ਰਾਸ਼ਟਰਪਤੀ ਦੀ ਕੀ ਯੋਗਤਾ ਹੋਵੇਗੀ ਬਈ, ਕੀ ਕੁਆਲੀਫਿਕੇਸ਼ਨ ਹੁੰਦੀ ਹੈ, ਠੀਕ ਹੈ ਜੀ। ਯੋਗਤਾ ਉਹਦੀ ਕੀ ਹੋਣੀ ਚਾਹੀਦੀ ਹੈਗੀ, ਠੀਕ ਹੈ। ਤਾਂ ਭਾਰਤ ਦੇ ਰਾਸ਼ਟਰਪਤੀ ਬਣਨ ਵਾਸਤੇ ਕੀ ਯੋਗਤਾ ਚਾਹੀਦੀ ਹੁੰਦੀ ਹੈ ਬਈ? ਤਾਂ ਕੁਆਲੀਫਿਕੇਸ਼ਨ ਤਾਂ ਉਹਦੀ ਕੋਈ ਚਾਹੀਦੀ ਨਹੀਂ ਹੁੰਦੀ। ਉਹ ਬੰਦਾ ਲੋਕ ਸਭਾ, ਰਾਜ ਸਭਾ, ਸੌਰੀ, ਲੋਕ ਸਭਾ ਨਹੀਂ ਹੈਗਾ ਇੱਥੇ, ਰਾਜ ਸਭਾ ਨਹੀਂ ਹੈਗਾ ਇੱਥੇ, ਲੋਕ ਸਭਾ ਦੇ ਮੈਂਬਰ ਬਣਨ ਦੀ ਸ਼ਮਤਾ ਰੱਖਦਾ ਹੋਵੇ, ਭਾਰਤ ਦਾ ਨਾਗਰਿਕ ਹੋਵੇ, ਇਹ ਉਹਦੀ ਯੋਗਤਾ ਚਾਹੀਦੀ। ਉਹ ਪਾਗਲ ਜਾਂ ਦੀਵਾਲੀਆ ਨਾ ਹੋਵੇ, ਉਹ ਭਾਰਤ ਦੇ ਕਿਸੇ ਲਾਭ ਦੇ ਅਹੁਦੇ ਤੇ ਨਾ ਬੈਠਾ ਹੋਵੇ। ਇਹ ਭਾਰਤ ਦੇ ਰਾਸ਼ਟਰਪਤੀ ਦੀਆਂ ਕੁਝ ਯੋਗਤਾਵਾਂ ਹੋ ਸਕਦੀਆਂ ਨੇ, ਠੀਕ ਹੈ। ਇਹ ਆਰਟੀਕਲ ਨੰਬਰ ਅਠਵੰਜਾ ਦੇ ਵਿੱਚ ਮੈਂਸ਼ਨ ਕੀਤਾ ਗਿਆ, ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ ਜੀ। ਜਿਹੜਾ ਉਣੰਜਾ ਆਰਟੀਕਲ ਹੈ, ਇਹਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਦੀਆਂ ਸ਼ਰਤਾਂ ਦੇ ਨਾਲ ਜੁੜਿਆ ਹੋਇਆ ਹੈ। ਸ਼ਰਤਾਂ ਮਤਲਬ ਵੀ ਵੀ ਜਿਵੇਂ ਭਾਰਤ ਦੇ ਰਾਸ਼ਟਰਪਤੀ ਦੀ ਉਮਰ ਹੈ, ਇਹ ਕਿੰਨੇ ਸਾਲ ਦੀ ਹੋਵੇ ਬਈ? ਇਹ ਭਾਰਤ ਦੇ ਰਾਸ਼ਟਰਪਤੀ ਦੀ ਉਮਰ ਪੈਂਤੀ ਸਾਲ ਦੀ ਹੋਵੇ, ਠੀਕ। ਕੋਈ ਸ਼ਰਤਾਂ ਨੇਗੀਆਂ, ਠੀਕ ਹੈ, ਇਹਦੇ ਵਿੱਚ ਮੈਂਸ਼ਨ ਕੀਤੀ। ਇਹਦੇ ਵਿੱਚ ਹੀ ਅਸੀਂ ਭਾਰਤ ਦੇ ਰਾਸ਼ਟਰਪਤੀ ਦੀ ਜਿਹੜੀ ਸੈਲਰੀਜ਼ ਹੈਗੀ, ਕਿੰਨੀ ਸੈਲਰੀ? ਸਿਰਫ ਪੰਜ ਲੱਖ ਰੁਪਏ ਲੈਂਦਾ, ਉਹ ਵੀ ਟੈਕਸ ਫ੍ਰੀ ਲੈਂਦਾ। ਪੰਜ ਲੱਖ ਰੁਪਏ ਮਹੀਨੇ ਦੀ ਸੈਲਰੀ ਲੈਂਦਾ, ਟੀ ਏ, ਡੀ ਏ, ਸੀ ਏ ਜੋ ਵੀ ਹੁੰਦੇ ਨੇ। ਤਿੰਨ ਸੌ ਚਾਲੀ ਕਮਰਿਆਂ ਦਾ ਮਕਾਨ ਇਹਨੂੰ ਮਿਲਦਾ ਛੋਟਾ ਜਿਹਾ, ਠੀਕ ਹੈ। ਤੇ ਸਿਰਫ ਕੁਝ ਕੁ ਕਰੋੜ ਰੁਪਿਆ ਹਰ ਮਹੀਨੇ ਸਿਕਿਉਰਿਟੀ ਦੇ ਉੱਪਰ ਖਰਚ ਹੁੰਦਾ ਹੈਗਾ, ਠੀਕ ਹੈ। ਤਾਂ ਕੋਈ ਬਾਹਲੀ ਵੱਡੀ ਗੱਲ ਹੈ ਨਹੀਂ ਬਈ, ਹੈ ਨਾ। ਤੇ ਸਾਡਾ ਉਣੰਜਾ ਆਰਟੀਕਲ ਹੈ, ਠੀਕ ਹੈ ਜੀ। ਇਹ ਇੰਨਾ ਇੰਪੋਰਟੈਂਟ ਨਹੀਂ ਹੈਗਾ, ਅਠਵੰਜਾ ਵੀ ਇੰਨਾ ਇੰਪੋਰਟੈਂਟ ਨਹੀਂ ਹੁੰਦਾ ਹੈਗਾ, ਪਰ ਚਲੋ ਆਪਾਂ ਕਰ ਲੈਂਦੇ ਨੇ, ਕਿਉਂਕਿ ਆਪਾਂ ਸਾਰੇ ਆਰਟੀਕਲ ਇਹਦੇ ਭਾਰਤ ਦੇ ਰਾਸ਼ਟਰਪਤੀ ਨਾਲ ਰਿਲੇਟਡ ਕਰ ਰਹੇ ਹਾਂ ਆਪਾਂ। ਓਕੇ, ਜਿਹੜਾ ਮੋਸਟ ਇੰਪੋਰਟੈਂਟ ਆਰਟੀਕਲ ਤੁਹਾਡਾ ਬਈ, ਉਹ ਆਰਟੀਕਲ ਸੱਠ ਆਰਟੀਕਲ ਮੋਸਟ ਇੰਪੋਰਟੈਂਟ ਹੈ। ਇਹਦੇ ਵਿੱਚ ਕੀ ਦਿੱਤਾ ਗਿਆ? ਸਹੁੰ ਦਾ ਸਟਰਕਚਰ। ਸਹੁੰ ਮਤਲਬ ਵੀ ਭਾਰਤ ਦਾ ਰਾਸ਼ਟਰਪਤੀ ਸਹੁੰ ਖਾਂਦਾ ਹੈ, ਮੈਂ ਭਾਰਤ ਦਾ ਰਾਸ਼ਟਰਪਤੀ ਸਹੁੰ ਖਾਂਦਾ ਹਾਂ। ਕਿਹਦੀ ਖਾਂਦਾ ਹਾਂ? ਮਾਤਾ ਦੀ, ਪਿਤਾ ਦੀ, ਜੋ ਵੀ ਹੈ ਨਾ, ਜੋ ਵੀ ਹਨਾ। ਤੇ ਉਹਨੂੰ ਸਹੁੰ ਚੁੱਕਦਾ ਹੈ ਨਾ ਭਾਰਤ ਦਾ ਰਾਸ਼ਟਰਪਤੀ, ਤਾਂ ਇੱਕ ਸਟਰਕਚਰ ਦੇ ਤਹਿਤ ਚੁੱਕਦਾ। ਇਹ ਨਹੀਂ ਵੀ ਜੀ ਆਇਆ ਜੀ ਫਲਾਣੇ ਦੀ ਸਹੁੰ ਲੱਗੇ, ਫਲਾਣੇ ਬੰਦਾ ਦਾਦੇ ਦੀ ਸਹੁੰ ਲੱਗੇ, ਆਪਣੀ ਛੋਟੀ ਭੈਣ ਦੀ ਸਹੁੰ ਲੱਗੇ, ਸਾਡੇ ਕੱਟੇ ਦੀ, ਵੱਛੇ ਦੀ ਸਹੁੰ ਲੱਗੇ। ਇਸ ਤਰ੍ਹਾਂ ਨਹੀਂ ਹੁੰਦਾ ਭਾਰਤ ਦੇ ਰਾਸ਼ਟਰਪਤੀ ਸਹੁੰ ਦਾ ਸਟਰਕਚਰ। ਆਪਣੀ ਮਰਜ਼ੀ ਨਾਲ ਆਇਆ ਤੇ ਆਪਣੀ ਮਰਜ਼ੀ ਨਾਲ ਸਹੁੰ ਚੁੱਕ ਕੇ ਚਲਾ ਗਿਆ, ਐ ਨਹੀਂ ਹੁੰਦਾ ਹੁੰਦਾ। ਆਰਟੀਕਲ ਨੰਬਰ ਸੱਠ ਦੇ ਵਿੱਚ ਭਾਰਤ ਦੇ ਰਾਸ਼ਟਰਪਤੀ ਦੀ ਸਹੁੰ ਦਾ ਸਟਰਕਚਰ ਮੈਂਸ਼ਨ ਕੀਤਾ ਗਿਆ ਹੈ। ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਹਨੂੰ ਯਾਦ ਕਰ ਲੈਣਾ ਆਪਾਂ। ਉਸੇ ਦੇ ਤਹਿਤ ਭਾਰਤ ਦੇ ਜਿਹੜੇ ਸੀਜੀਆਈ ਨੇਗੇ, ਉਹ ਭਾਰਤ ਦੇ ਰਾਸ਼ਟਰਪਤੀ ਨੂੰ ਸਹੁੰ ਚੁਕਾਉਂਦੇ ਹੁੰਦੇ ਨੇ। ਇੰਪੋਰਟੈਂਟ ਤੁਹਾਡੇ ਵਾਸਤੇ, ਇਹਦੇ ਵਿੱਚ ਸਹੁੰ ਦਾ ਸਟਰਕਚਰ ਹੈ ਵੀ। ਤੇ ਆਰਟੀਕਲ ਨੰਬਰ ਸਾਡਾ ਇਕਾਹਠ ਕਹਿੰਦਾ ਵੀ ਜੇ ਭਾਰਤ ਦਾ ਰਾਸ਼ਟਰਪਤੀ ਸਾਡੀ ਸੰਵਿਧਾਨ ਦੇ ਅਨੁਸਾਰ ਕੰਮ ਨਹੀਂ ਕਰਦਾ ਹੈਗਾ, ਤਾਂ ਭਾਈ ਇਹਦੇ ਉੱਪਰ ਇੰਪੀਚਮੈਂਟ ਵੀ ਕੀਤੀ ਜਾ ਸਕਦੀ ਹੈ। ਤਾਂ ਫਿਰ ਇੱਕ ਵਿਸ਼ੇਸ਼ ਪ੍ਰਕਿਰਿਆ, ਚੌਦਾਂ ਦਿਨ ਪਹਿਲਾਂ ਨੋਟਿਸ ਦਿਓ, ਫਿਰ ਇਹਨੂੰ ਦੋਸ਼ਾਂ ਦੀ ਜਾਂਚ ਕਰਨ ਲਈ ਕਮੇਟੀ ਬਣਾਈ ਜਾਂਦੀ ਹੈ। ਜੇ ਸਹੀ ਪਾਇਆ ਗਿਆ ਤਾਂ ਲੋਕ ਸਭਾ ਦੇ ਵਿੱਚ ਟੂ ਥਰਡ ਮੈਜੋਰਟੀ, ਰਾਜ ਸਭਾ 'ਚ ਟੂ ਥਰਡ ਮੈਜੋਰਟੀ, ਫਿਰ ਭਾਰਤ ਦੇ ਰਾਸ਼ਟਰਪਤੀ ਨੂੰ ਹਟਾਇਆ ਜਾ ਸਕਦਾ ਹੈ। ਤੇ ਇਹ ਭਾਰਤ ਦੇ ਚਲੋ ਠੀਕ ਹੈ, ਤਾਂ ਭਾਰਤ ਦਾ ਰਾਸ਼ਟਰਪਤੀ ਹਟਾਇਆ ਜਾ ਸਕਦਾ, ਇੰਪੀਚਮੈਂਟ ਕੀਤੀ ਜਾ ਸਕਦੀ ਹੈ ਜੇ ਸੰਵਿਧਾਨ ਦੀ ਉਲੰਘਣਾ ਕਰਨ ਦਾ ਦੋਸ਼ ਉਹਦੇ ਉੱਪਰ ਲੱਗ ਜਾਂਦਾ ਹੈ ਤੇ ਉਹ ਦੋਸ਼ੀ ਕਰਾਰ ਹੋ ਜਾਂਦਾ ਹੈ। ਫਿਰ ਜਿਹੜੀ ਇਹ ਪ੍ਰਕਿਰਿਆ ਹੁੰਦੀ ਹੈ ਨਾ, ਇਹ ਭਾਰਤ ਦੇ ਰਾਸ਼ਟਰਪਤੀ ਨੂੰ ਹਟਾਉਣ ਦੀ ਪ੍ਰਕਿਰਿਆ, ਇਹਨੂੰ ਅਸੀਂ ਬੋਲਦੇ ਹਾਂ ਅਰਧ ਨਿਆਇਕ ਕਿਰਿਆ। ਇਹ ਅਰਧ ਨਿਆਇਕ ਕਿਰਿਆ ਦੇ ਤੌਰ ਤੇ ਜਾਣੀ ਜਾਂਦੀ ਹੈ। ਇਹ ਤੁਹਾਡੇ ਵਾਸਤੇ ਇਹ ਸਾਰੇ ਦੇ ਸਾਰੇ ਜਿੰਨੇ ਤੁਸੀਂ ਆਰਟੀਕਲ ਦੇਖ ਰਹੇ ਹੋ ਨਾ, ਇਹ ਸਾਰੇ ਦੇ ਸਾਰੇ ਆਰਟੀਕਲ ਅੱਜ ਤੁਹਾਡੇ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਹੀ ਸਾਥੀਓ ਜੁੜੇ ਹੋਏ ਨੇਗੇ, ਠੀਕ ਹੈ। ਇੰਪੋਰਟੈਂਟ ਹੈ ਜੀ। ਆਰਟੀਕਲ ਨੰਬਰ ਬਾਹਠ ਸਾਡਾ ਕੀ ਕਹਿੰਦਾ ਬਈ? ਬਾਹਠ ਇਹ ਕਹਿੰਦਾ ਹੈ ਵੀ ਭਾਰਤ ਦਾ ਰਾਸ਼ਟਰਪਤੀ ਦਾ ਅਹੁਦਾ ਜਦੋਂ ਖਾਲੀ ਹੋ ਜਾਂਦਾ ਹੈ, ਰਾਸ਼ਟਰਪਤੀ ਦਾ ਅਹੁਦਾ ਜਦੋਂ ਖਾਲੀ ਹੋ ਜਾਂਦਾ ਹੈ, ਤਾਂ ਇਹਦੇ ਅਹੁਦੇ ਨੂੰ ਭਰਨਾ ਜ਼ਰੂਰੀ ਹੈ, ਠੀਕ ਹੈ। ਤੇ ਇਹਦੇ ਲਈ ਪ੍ਰਬੰਧ ਕੀਤੇ ਗਏ ਨੇ। ਪ੍ਰਬੰਧ ਕੀ ਕੀਤੇ ਗਏ ਨੇ ਬਈ? ਵੀ ਜੇ ਭਾਰਤ ਦੇ ਰਾਸ਼ਟਰਪਤੀ ਨਹੀਂ ਹੋਣਗੇ ਤਾਂ ਉਹਦੀ ਜਗ੍ਹਾ ਤੇ ਉਪ ਰਾਸ਼ਟਰਪਤੀ ਕੰਮ ਕਰਨਗੇ, ਉਪ ਰਾਸ਼ਟਰਪਤੀ ਨਹੀਂ ਹੋਣਗੇ ਜੀ ਤਾਂ ਸੀਜੇਆਈ ਕੰਮ ਕਰਨਗੇ। ਕਦੇ ਇਹ ਘਟਨਾ ਵਾਪਰੀ ਹੈ ਆਪਣੇ ਇੰਡੀਆ ਦੇ ਵਿੱਚ ਇਸ ਤਰ੍ਹਾਂ ਦੀ? ਹਾਂ, ਬਿਲਕੁਲ ਵਾਪਰੀ ਹੈ ਬਈ। ਕਦੋਂ ਵਾਪਰੀ ਹੈ? ਜ਼ਾਕਿਰ ਹੁਸੈਨ ਸਾਹਿਬ ਦੀ ਮੌਤ ਹੋ ਜਾਂਦੀ ਹੈ, ਉੱਨੀ ਸੌ ਉਣਸਠ ਦੇ ਵਿੱਚ ਇਹਨਾਂ ਦੀ ਮੌਤ ਹੋ ਜਾਂਦੀ ਹੈ। ਵੀ ਵੀ ਗਿਰੀ ਸਾਹਿਬ ਸਾਡੇ ਵਾਈਸ ਪ੍ਰੈਜ਼ੀਡੈਂਟ ਸੀਗੇ। ਵੀ ਵੀ ਗਿਰੀ ਸਾਹਿਬ ਨੇ ਕੁਝ ਸਮਾਂ ਅਹੁਦੇ ਤੇ ਕੰਮ ਕੀਤਾ, ਉਦੋਂ ਬਾਅਦ ਉਹਨਾਂ ਨੇ ਰਿਜ਼ਾਈਨ ਦਿੱਤਾ। ਰਾਸ਼ਟਰਪਤੀ ਖਾਲੀ, ਉਪ ਰਾਸ਼ਟਰਪਤੀ ਖਾਲੀ, ਹੁਣ ਕੌਣ ਕੰਮ ਕਰੂਗਾ? ਤਾਂ ਹੁਣ ਕੰਮ ਕਰਨਗੇ ਸਾਡੇ ਸੀਜੇਆਈ। ਤਾਂ ਉਸ ਸਮੇਂ ਕੌਣ ਸੀ? ਐਮ ਹਿਦਾਇਤੁੱਲਾ। ਐਮ ਹਿਦਾਇਤੁੱਲਾ ਸਾਹਿਬ ਨੇ ਫਿਰ ਭਾਰਤ ਦੇ ਰਾਸ਼ਟਰਪਤੀ ਦੇ ਤੌਰ ਤੇ, ਕਾਰਜਕਾਰੀ ਰਾਸ਼ਟਰਪਤੀ ਦੇ ਤੌਰ ਤੇ ਕੁਝ ਸਮੇਂ ਲਈ ਕੰਮ ਕੀਤਾ ਸੀ ਬਈ। ਇਹ ਭਾਰਤ ਦੇ ਇੱਕਮਾਤਰ ਬੰਦੇ ਨੇ ਜਿਹੜੇ ਸੀਜੇਆਈ ਵੀ ਰਹੇ ਨੇ, ਇਹ ਉਪ ਰਾਸ਼ਟਰਪਤੀ ਬਣੇ ਸੀ ਬਾਅਦ ਦੇ ਵਿੱਚ ਤੇ ਭਾਰਤ ਦੇ ਰਾਸ਼ਟਰਪਤੀ ਦੇ ਅਹੁਦੇ ਦੇ ਉੱਪਰ ਵੀ ਇਹ ਕੰਮ ਕਰ ਰਹੇ ਸੀ ਬਈ। ਇੰਪੋਰਟੈਂਟ ਤੁਹਾਡੇ ਵਾਸਤੇ ਬਾਹਠ ਆਰਟੀਕਲ ਨੰਬਰ। ਚਲੋ ਅੱਗੇ ਵਧੀਏ। ਦੇਖੋ ਬਈ, ਤੁਸੀਂ ਸਾਡਾ PSTET ਦਾ ਬੈਚ, ਗਰੰਟੀ ਬੈਚ ਲੈ ਸਕਦੇ ਹੋਗੇ। ਪੂਰੇ ਪੰਜਾਬ ਦੇ ਨਾਲ ਕੰਪੇਅਰ ਕਰ ਲਿਓ, ਫਿਰ ਸਾਡਾ ਬੈਚ ਤੁਸੀਂ ਜੁਆਇਨ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਅਸੀਂ ਦੇ ਰਹੇ ਹਾਂ ਜੀ PSTET complete batch ਸਾਡਾ, theory batch, S C E R T, N C E R T, topic wise test series ਹੈ, ਪੀਡੀਐਫ ਨੋਟਸ ਨੇ, ਲਾਈਵ ਪਲੱਸ ਰਿਕਾਰਡਡ ਕਲਾਸਿਸ ਨੇਗੀਆਂ ਤੇ ਸਭ ਤੋਂ ਵੱਡੀ ਗੱਲ ਹੈ ਜਿਹੜੀ ਇੱਕ ਬੁੱਕ ਜਿਹੜੀ ਤੁਹਾਡੀ ਮੈਡਮ ਵੱਲੋਂ ਸੀਡੀਪੀ ਦੀ ਅਸੀਂ ਬੁੱਕ ਦੇ ਰਹੇ ਹਾਂ ਤੁਹਾਨੂੰ ਅਸੀਂ। ਤੇ ਆਨਲਾਈਨ ਆਫਲਾਈਨ ਦੋਨੋਂ ਮੋਡ ਦੇ ਵਿੱਚ, ਆਨਲਾਈਨ ਕਰਨਾ ਹੈ ਤਾਂ ਇਹ ਪਲੇਟਫਾਰਮ ਹੈਗਾ YADU EDUCATION, ਜੇ ਆਫਲਾਈਨ ਕਰਨਾ ਚਾਹੁੰਦੇ ਹੋ ਤਾਂ ਫਿਰ ਵਾਈਐਲਐਸ ਅਕੈਡਮੀ ਬੁਢਲਾਡਾ ਦੇ ਵਿੱਚ ਆ ਕੇ ਤੁਸੀਂ ਆਫਲਾਈਨ ਵੀ ਜੁਆਇਨ ਕਰ ਸਕਦੇ ਹੋ ਬਈ, ਠੀਕ ਹੈ ਜੀ। ਤੇ ਆਫਲਾਈਨ ਦੀ ਇਹਦੀ ਫੀਸ ਹੈਗੀ ਸਾਡੀ ਆਨਲਾਈਨ ਦੀ ਪੈਂਤੀ ਸੌ, ਆਫਲਾਈਨ ਦੀ ਫੀਸ ਆ ਥੋੜਾ ਫਰਕ ਹੁੰਦਾ ਹੈਗਾ, ਠੀਕ ਹੈ। ਤੁਸੀਂ ਆ ਕੇ ਆਪਣੀ ਸਫਲਤਾ ਨੂੰ ਇਨਸ਼ੋਰ ਕਰਕੇ ਜਾ ਸਕਦੇ ਹੋ ਬਈ, ਠੀਕ ਹੈ ਜੀ। ਚਲੋ ਆਰਟੀਕਲ ਨੰਬਰ ਪੈਂਹਠ, ਆਰਟੀਕਲ ਨੰਬਰ ਪੈਂਹਠ ਵੀ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਜੁੜਦਾ ਹੈ। ਕਿਉਂ ਜੁੜਦਾ ਹੈ ਬਈ? ਰਾਸ਼ਟਰਪਤੀ ਨਾਲ ਇਸ ਕਰਕੇ ਜੁੜਦਾ ਹੈ ਕਿਉਂਕਿ ਭਾਰਤ ਦੇ ਜਿਹੜੇ ਉਪ ਰਾਸ਼ਟਰਪਤੀ ਨੇ ਨਾ, ਜੇ ਉਪ ਰਾਸ਼ਟਰ ਜਦੋਂ ਭਾਰਤ ਦੇ ਰਾਸ਼ਟਰਪਤੀ ਦਾ ਅਹੁਦਾ ਖਾਲੀ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਉਹਦੇ ਉੱਪਰ ਕੌਣ ਕੰਮ ਕਰਦਾ ਹੁੰਦਾ ਹੈ? ਭਾਰਤ ਦਾ ਉਪ ਰਾਸ਼ਟਰਪਤੀ। ਤਾਂ ਇੱਥੇ ਆਰਟੀਕਲ ਨੰਬਰ ਪੈਂਹਠ ਦੇ ਵਿੱਚ ਇਹੀ ਮੈਂਸ਼ਨ ਕੀਤਾ ਗਿਆ ਹੈ ਵੀ ਜੇ ਭਾਰਤ ਦੇ ਰਾਸ਼ਟਰਪਤੀ ਦਾ ਅਹੁਦਾ ਖਾਲੀ ਹੋ ਜੇ ਤਾਂ ਉਹਦੇ ਉੱਪਰ ਛੇ ਮਹੀਨੇ ਤੱਕ ਸਭ ਤੋਂ ਪਹਿਲੇ ਨੰਬਰ ਤੇ ਕੌਣ ਕੰਮ ਕਰੂਗਾ? ਭਾਰਤ ਦਾ ਵਾਈਸ ਪ੍ਰੈਜ਼ੀਡੈਂਟ। ਜੇ ਵਾਈਸ ਪ੍ਰੈਜ਼ੀਡੈਂਟ ਨਹੀਂ ਹੈਗੇ ਬਈ ਤਾਂ ਫਿਰ ਸੀਜੇਆਈ। ਹੁਣ ਤੁਹਾਡੇ ਦਿਮਾਗ 'ਚ ਕੋਈ ਪੁੱਠਾ ਜਿਹਾ ਵਿਚਾਰ ਆ ਰਿਹਾ ਹੋਊਗਾ, ਤੁਸੀਂ ਕਹੋਗੇ ਭਾਈ ਵੀ ਜੇ ਸੀਜੇਆਈ ਵੀ ਨਾ ਹੋਵੇ ਜੇ ਸੀਜੇਆਈ ਨਹੀਂ ਹੋਊਗਾ ਤਾਂ ਭਾਈ ਅਗਲਾ ਜੱਜ। ਹੁਣ ਕਹੋਗੇ ਅਗਲਾ ਨਾ ਹੋਵੇ ਤਾਂ ਭਾਈ ਚੌਂਤੀ ਨੇ, ਹੁਣ ਐ ਨਾ ਕਿ ਉਹ ਹਨਾ। ਪਰ ਇੱਕ ਗੱਲ ਸੁਣ ਲਓ, ਤੁਸੀਂ ਨਹੀਂ ਬਣਦੇ ਹੈਗੇ, ਠੀਕ ਹੈ। ਸੀਜੀਆਈ, ਸੀਜੀਆਈ ਤੋਂ ਬਾਅਦ ਅਗਲਾ ਸੀਨੀਅਰ, ਸੀਨੀਅਰ ਤੋਂ ਅਗਲਾ ਸੀਨੀਅਰ, ਅਗਲਾ ਸੀਨੀਅਰ, ਅਗਲਾ ਸੀਨੀਅਰ। ਹੁਣ ਐ ਨਾ ਕਹਿ ਦਿਓ ਭਾਈ ਵੀ ਜੇ ਸਾਰੇ ਦੇ ਸਾਰੇ ਨਾ ਹੋਣ ਫਿਰ ਫਿਰ ਕੋਈ ਗੱਲ ਨਹੀਂ ਭਾਈ, ਹਾਈ ਕੋਰਟ ਵਾਲੇ ਲੈ ਲਾਂਗੇ, ਪਰ ਹੈ ਜੀ ਇਹੋ ਜਿਹੀ ਕੰਡੀਸ਼ਨ ਕਦੇ ਬਣੀ ਨਹੀਂ ਹੈਗੀ ਅਜੇ ਤੱਕ। ਓਕੇ, ਆਰਟੀਕਲ ਨੰਬਰ ਇਕਹੱਤਰ ਸਾਡਾ ਕੀ ਕਹਿੰਦਾ? ਆਰਟੀਕਲ ਨੰਬਰ ਇਕਹੱਤਰ ਇਹ ਕਹਿੰਦਾ ਹੈ ਵੀ ਜੇ ਮੰਨ ਲਓ ਭਾਰਤ ਦੇ ਰਾਸ਼ਟਰਪਤੀ, ਇੱਥੇ ਉਪ ਰਾਸ਼ਟਰਪਤੀ ਵੀ ਹੈਗਾ, ਭਾਰਤ ਦੇ ਰਾਸ਼ਟਰਪਤੀ ਤੇ ਭਾਰਤ ਦੇ ਉਪ ਰਾਸ਼ਟਰਪਤੀ, ਭਾਰਤ ਦੇ ਰਾਸ਼ਟਰਪਤੀ ਤੇ ਭਾਰਤ ਦੇ ਉਪ ਰਾਸ਼ਟਰਪਤੀ ਦੋਨਾਂ ਦੀ ਇਲੈਕਸ਼ਨ ਸੰਬੰਧੀ ਕੋਈ ਵੀ ਵਿਵਾਦ ਹੋ ਜੇ, ਭਾਰਤ ਦੇ ਰਾਸ਼ਟਰਪਤੀ ਉਪ ਰਾਸ਼ਟਰਪਤੀ ਦੀ ਇਲੈਕਸ਼ਨ ਸੰਬੰਧੀ ਕੋਈ ਵੀ ਵਿਵਾਦ ਹੋ ਜੇ, ਤਾਂ ਉਸ ਵਿਵਾਦ ਨੂੰ ਸੁਲਝਾਉਣ ਦੀ ਜਿਹੜੀ ਪਾਵਰ ਹੈ ਉਹ ਭਾਰਤ ਦੀ ਮਾਨਯੋਗ ਸੁਪਰੀਮ ਕੋਰਟ ਕੋਲ ਹੁੰਦੀ ਹੈ। ਆਰਟੀਕਲ ਨੰਬਰ ਇਕਹੱਤਰ ਦੇ ਵਿੱਚ ਮੈਂਸ਼ਨ ਕੀਤਾ ਗਿਆ, ਇਹਨੂੰ ਆਪਾਂ ਯਾਦ ਕਰ ਲੈਣਾ ਵੀ ਚੰਗੀ ਤਰ੍ਹਾਂ। ਓਕੇ ਜੀ, ਆਰਟੀਕਲ ਨੰਬਰ ਇਕਹੱਤਰ ਤੁਹਾਡਾ, ਤੁਸੀਂ ਦੇਖ ਰਹੇ ਹੋ ਅੱਜ ਦੀ ਜਿਹੜੀ ਕਲਾਸ ਹੈ ਨਾ, ਇਹ special for P S TET Master Cadre Lecturer। ਇਸ ਕਲਾਸ ਦੇ ਵਿੱਚ ਅਸੀਂ ਕਰ ਰਹੇ ਹਾਂ ਜੀ, ਪਹਿਲੀ ਵਾਰ ਹੋ ਰਿਹਾ ਬਈ ਇਹ ਸਾਡੇ ਭਾਰਤ ਦੇ ਰਾਸ਼ਟਰਪਤੀ ਦੇ ਨਾਲ, ਓਨਲੀ ਰਾਸ਼ਟਰਪਤੀ ਦੇ ਨਾਲ ਰਿਲੇਟਡ ਆਰਟੀਕਲ ਨੇ ਸਾਰੇ ਦੇ ਸਾਰੇ, ਠੀਕ ਹੈ। ਉਹ ਠੀਕ ਹੈ, ਬਾਕੀ ਬੰਦੇ ਵੀ ਇਹਦੇ ਵਿੱਚ ਆ ਜਾਂਦੇ ਨੇ, ਪਰ ਇਹਦੇ ਵਿੱਚ ਭਾਰਤ ਦਾ ਰਾਸ਼ਟਰਪਤੀ ਕਿਤੇ ਨਾ ਕਿਤੇ ਜੁੜਿਆ ਹੋਇਆ ਹੈ। ਓਕੇ, ਚਲੋ ਆਰਟੀਕਲ ਨੰਬਰ ਬਹੱਤਰ ਇਹਦੇ ਵਿੱਚ ਆ ਗਿਆ ਬਈ। ਆਰਟੀਕਲ ਨੰਬਰ ਬਹੱਤਰ ਕੀ ਕਹਿੰਦਾ ਹੈ? ਇਹ ਭਾਰਤ ਦੇ ਰਾਸ਼ਟਰਪਤੀ ਦੀਆਂ ਨਿਆਇਕ ਸ਼ਕਤੀਆਂ ਦੀ ਗੱਲ ਕਰਦਾ ਬਈ। ਇਹ ਕਹਿੰਦਾ ਭਾਰਤ ਦੇ ਰਾਸ਼ਟਰਪਤੀ ਕੋਲੇ ਪਾਰਡਨ ਹੈ, ਰੈਮਿਸ਼ਨ ਹੈ, ਠੀਕ ਹੈ ਜੀ। ਤੇ ਮਤਲਬ ਪੰਜਾਬੀ 'ਚ ਆਪਾਂ ਨੂੰ ਕਹੀਏ ਕਿ ਭਾਰਤ ਦੇ ਰਾਸ਼ਟਰਪਤੀ ਕੋਲੇ ਬਹੁਤ ਸਾਰੀਆਂ ਪਾਵਰਸ ਨੇ। ਭਾਰਤ ਦਾ ਰਾਸ਼ਟਰਪਤੀ ਕਿਸੇ ਵੀ ਵਿਅਕਤੀ ਦੀ ਸਜ਼ਾ ਨੂੰ ਮਾਫ ਕਰ ਸਕਦਾ ਹੈ, ਘੱਟ ਕਰ ਸਕਦਾ ਹੈ, ਸਸਪੈਂਡ ਕਰ ਸਕਦਾ ਹੈ, ਠੀਕ ਹੈ ਜੀ, ਉਹਨੂੰ ਬਦਲ ਸਕਦਾ ਹੈਗਾ, ਕਿਸੇ ਵੀ ਤਰੀਕੇ ਨਾਲ ਉਹਨੂੰ ਚੇਂਜ ਕਰ ਸਕਦਾ ਹੈ, ਠੀਕ ਹੈ। ਭਾਰਤ ਦਾ ਰਾਸ਼ਟਰਪਤੀ ਫਾਂਸੀ ਦੀ ਸਜ਼ਾ ਨੂੰ ਵੀ ਮਾਫ ਕਰ ਸਕਦਾ ਹੈਗਾ। ਆਰਟੀਕਲ ਨੰਬਰ ਬਹੱਤਰ ਦੇ ਤਹਿਤ ਭਾਰਤ ਦੇ ਰਾਸ਼ਟਰਪਤੀ ਕੋਲੇ ਨਿਆਂਇਕ ਪਾਵਰਸ ਜਿਹੜੀਆਂ ਨੇ ਉਹ ਮੈਂਸ਼ਨ ਕੀਤੀਆਂ ਗਈਆਂ ਨੇ। ਬਿਲਕੁਲ ਜੀ, ਠੀਕ ਹੈ, ਓਕੇ, ਠੀਕ ਹੈ ਬਈ, ਓਕੇ। ਚਲੋ ਆਰਟੀਕਲ ਨੰਬਰ ਬਹੱਤਰ ਹੋ ਗਿਆ। ਆਰਟੀਕਲ ਨੰਬਰ ਚੁਹੱਤਰ ਵੀ ਇੰਪੋਰਟੈਂਟ ਹੈ। ਇਹ ਕੀ ਕਹਿੰਦਾ ਬਈ? ਇਹ ਕਹਿੰਦਾ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਹ ਦੇਣ ਦੇ ਲਈ, ਭਾਰਤ ਦੇ ਰਾਸ਼ਟਰਪਤੀ ਨੂੰ ਕੀ ਦੇਣ ਲਈ, ਸਲਾਹ ਦੇਣ ਦੇ ਲਈ ਕੀ ਹੋਵੇਗੀ, ਕੀ ਹੋਵੇਗੀ ਵੀ ਇੱਕ ਮਿਨਿਸਟਰ ਆਫ ਕੌਂਸਲ ਹੋਵੇਗੀ, ਜਿਹੜੀ ਕਿ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਹ ਦਿੰਦੀ ਹੈ ਤੇ ਭਾਰਤ ਦਾ ਰਾਸ਼ਟਰਪਤੀ ਇਹਦੀ ਸਲਾਹ ਦੇ ਅਨੁਸਾਰ ਕੰਮ ਕਰਦਾ ਹੈ। ਤੇ ਇਸ ਮਿਨਿਸਟਰ ਆਫ ਕੌਂਸਲ the head ਕੌਣ ਹੁੰਦਾ ਬਈ? ਭਾਰਤ ਦੇ ਪ੍ਰਧਾਨ ਮੰਤਰੀ। ਹੁਣ ਇੱਥੇ ਸਲਾਹ ਦਾ ਮਤਲਬ ਕੀ ਹੋਇਆ ਵੀ ਰਾਸ਼ਟਰਪਤੀ ਜੀ ਤੁਹਾਡੀ ਸਾੜੀ ਤੁਹਾਡੇ ਆਹ ਜੱਚਦੀ ਹੈ, ਆਹ ਪਾਇਆ ਕਰੋ, ਠੀਕ ਹੈ ਜੀ। ਤੁਸੀਂ ਐਨਕਾਂ ਲਾਉਣੀਆਂ ਨੇ ਕਿ ਨਹੀਂ ਲਾਉਣੀਆਂ ਹੈਗੀਆਂ, ਆਹ ਐਨਕਾਂ ਲਾਇਆ ਕਰੋ ਇਸ ਤਰ੍ਹਾਂ ਦੀਆਂ, ਠੀਕ ਹੈ ਜੀ। ਤੁਸੀਂ ਸੈਂਡਲ ਆਹ ਕੰਪਨੀ ਦੇ ਪਾਉਣੇ ਨੇ, ਆਹ ਕੰਪਨੀ ਦੇ ਨਹੀਂ ਪਾਉਣੇ। ਇਹ ਸਲਾਹ ਥੋੜ੍ਹੀ ਹੈ ਬਈ। ਸਲਾਹ ਕਿਸ ਮਸਲੇ ਦੀ ਦੇਣੀ ਹੈ? ਸਲਾਹ ਦੇਣੀ ਹੈਗੀ ਉਹਨੂੰ ਸੰਵਿਧਾਨਿਕ ਮਸਲਿਆਂ ਦੇ ਵਿੱਚ, ਠੀਕ ਹੈ ਜੀ। ਤਾਂ ਸੰਵਿਧਾਨ ਦੇ ਮਸਲਿਆਂ ਦੇ ਵਿੱਚ ਸਾਡੀ ਜਿਹੜੀ ਮਿਨਿਸਟਰ ਆਫ ਕੌਂਸਲ ਹੈ ਭਾਰਤ ਦੇ ਰਾਸ਼ਟਰਪਤੀ ਨੂੰ ਸਲਾਹ ਦਿੰਦੀ ਹੈ ਵੀ ਰਾਸ਼ਟਰਪਤੀ ਜੀ ਆਹ ਕੰਮ ਕਰੋ, ਸੰਵਿਧਾਨ ਦੇ ਅਕੋਰਡਿੰਗ ਕਰੋ, ਆਹ ਸਲਾਹ ਸਾਡੀ ਮੰਨੋ, ਸੰਵਿਧਾਨ ਦੇ ਅਕੋਰਡਿੰਗ ਮੰਨੋ। ਭਾਰਤ ਦਾ ਰਾਸ਼ਟਰਪਤੀ ਮੰਤਰੀ ਪਰਿਸ਼ਦ ਦੀ ਦਿੱਤੀ ਗਈ ਸਲਾਹ ਜਿਹੜੀ ਕਿ ਸੰਵਿਧਾਨ ਦੇ ਅਨੁਸਾਰ ਹੋਵੇ ਉਹਨੂੰ ਮੰਨਣ ਦੇ ਲਈ ਕੰਪਲਸਰੀ ਹੁੰਦਾ ਹੈ। ਹਾਂ, ਭਾਰਤ ਦਾ ਰਾਸ਼ਟਰਪਤੀ ਇੱਕ ਵਾਰੀ ਇਸ ਸਲਾਹ ਨੂੰ ਵਾਪਸ ਵੀ ਕਰ ਸਕਦਾ ਹੈ। ਚੁਤਾਲੀ ਅਮੈਂਡਮੈਂਟ ਦੇ ਦੁਆਰਾ ਇਹਨੂੰ ਚੇਂਜ ਕੀਤਾ ਗਿਆ ਸੀ, ਠੀਕ ਹੈ ਜੀ। ਇੰਪੋਰਟੈਂਟ ਤੁਹਾਡੇ ਵਾਸਤੇ, ਗੱਲਬਾਤ ਕਰਦੇ ਰਹਾਂਗੇ ਜੀ ਇਹਦੇ ਬਾਰੇ ਡਿਟੇਲ ਦੇ ਵਿੱਚ। ਹੁਣ ਜਿਵੇਂ ਆਰਟੀਕਲ ਨੰਬਰ ਚੁਹੱਤਰ ਹੈ, ਤਾਂ ਆਰਟੀਕਲ ਨੰਬਰ ਚੁਹੱਤਰ ਮੈਂ ਰਾਸ਼ਟਰਪਤੀ ਨਾਲ ਜੁੜਿਆ ਹੋਇਆ ਹੋਣ ਕਰਕੇ ਕਰਾ ਰਿਹਾ ਮੈਂ, ਅਦਰਵਾਈਜ਼ ਆਰਟੀਕਲ ਚੁਹੱਤਰ ਪੰਜ ਬੜਾ ਕੁਝ ਹੁੰਦਾ ਇਹਦੇ ਵਿੱਚ ਨਾ, ਉਹ ਆਪਾਂ ਤੁਹਾਨੂੰ ਪਤਾ ਹੀ ਹੈ, ਫਿਰ ਬੈਚ ਵਾਲੇ ਬੱਚਿਆਂ ਨੂੰ ਆਪਾਂ ਕਰਦੇ ਉਹਨਾਂ ਦੇ ਵਿੱਚ ਨਾ ਸਾਰਾ ਡਿਟੇਲ ਦੇ ਵਿੱਚ। ਓਕੇ, ਚਲੋ ਆਰਟੀਕਲ ਪਚੱਤਰ ਕੀ ਕਹਿੰਦਾ ਹੈ? ਇਹ ਕੀ ਕਹਿੰਦਾ ਬਈ? ਇਹ ਕਹਿੰਦਾ ਹੈ ਵੀ ਭਾਰਤ ਦੇ ਜਿਹੜੇ ਰਾਸ਼ਟਰਪਤੀ ਨੇ ਨਾ, ਇਹ ਪ੍ਰਧਾਨ ਮੰਤਰੀ ਦੀ ਨਿਯੁਕਤੀ ਵੀ ਕਰਦੇ ਨੇ ਤੇ ਪ੍ਰਧਾਨ ਮੰਤਰੀ ਦੀ ਸਲਾਹ ਤੇ ਬਾਕੀ ਮੰਤਰੀਆਂ ਦੀ ਨਿਯੁਕਤੀ ਵੀ ਕਰਦੇ ਨੇ। ਤੇ ਹੁਣ ਇਹ ਥੋੜੀ ਹੈ ਵੀ ਦ੍ਰੌਪਦੀ ਮੁਰਮੂ ਕਿਸੇ ਆਪਣੀ ਭੂਆ ਦੇ ਮੁੰਡੇ ਨੂੰ ਰਾਸ਼ਟਰਪਤੀ, ਸੌਰੀ, ਪ੍ਰਧਾਨ ਮੰਤਰੀ ਬਣਾ ਦੂਗੀ ਵੀ ਮੇਰੀ ਭੂਆ ਦਾ ਮੁੰਡਾ ਇਹ, ਚਲੋ ਜੀ ਤੂੰ ਭੱਜ ਹੁਣ ਇਸ ਤੋਂ ਬਾਅਦ ਪ੍ਰਧਾਨ ਮੰਤਰੀ ਬਣ ਜਾ, ਹਨਾ ਜੀ। ਕਿਉਂਕਿ ਬਈ ਆਪਾਂ ਪਹਿਲਾਂ ਪੜ੍ਹ ਕੇ ਆਏ ਆਂ ਵੀ ਭਾਈ ਭਾਰਤ ਦੇ ਪ੍ਰਧਾਨ ਮੰਤਰੀ ਕੋਲ ਹੀ ਅਸਲੀ ਪਾਵਰਸ ਹੁੰਦੀਆਂ ਨੇ, ਨਾ ਮਾਤਰ ਕਾਰਜਪਾਲਿਕਾ ਤਾਂ ਭਾਰਤ ਦਾ ਰਾਸ਼ਟਰਪਤੀ ਹੁੰਦਾ ਜੀ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ ਵੀ। ਤਾਂ ਭਾਰਤ ਦੇ ਰਾਸ਼ਟਰਪਤੀ ਸਿਰਫ ਉਸੇ ਬੰਦੇ ਨੂੰ ਅਪਾਇੰਟ ਕਰਦੇ ਨੇ ਜਿਸ ਨੂੰ ਲੋਕ ਸਭਾ ਦੇ ਵਿੱਚ ਬਹੁਮਤ ਹਾਸਲ ਹੁੰਦਾ। ਇਹ ਮੋਸਟ ਇੰਪੋਰਟੈਂਟ ਤੁਹਾਡੇ ਵਾਸਤੇ ਯਾਦ ਕਰਨਾ ਹੈ। ਅਠੱਤਰ ਆਰਟੀਕਲ ਕੀ ਕਹਿੰਦਾ ਵੀ? ਇਹ ਕਹਿੰਦਾ ਵੀ ਜਿਹੜਾ ਕਾਰਜਪਾਲਿਕਾ ਦਾ ਕੰਮ ਹੈ ਜਾਂ ਸਰਕਾਰ ਦੀ ਸਰਕਾਰ ਦੇ ਜਿਹੜੇ ਵੀ ਕੰਮ ਕਰਦੀ ਹੈ, ਪ੍ਰਧਾਨ ਮੰਤਰੀ ਉਹਦੇ ਕੰਮਾਂ ਦੀ ਜਾਣਕਾਰੀ ਕੰਮਾਂ ਦੀ ਜਾਣਕਾਰੀ ਕਿਹਨੂੰ ਪ੍ਰਦਾਨ ਕਰਦਾ ਬਈ? ਇਹ ਸਾਡੇ ਰਾਸ਼ਟਰਪਤੀ ਨੂੰ ਪ੍ਰਦਾਨ ਕਰਦਾ ਹੈ। ਤੇ ਭਾਰਤ ਦਾ ਰਾਸ਼ਟਰਪਤੀ ਉਹਨਾਂ ਕੰਮਾਂ ਦੀ ਜਾਣਕਾਰੀ ਭਾਰਤ ਦੇ ਪ੍ਰਧਾਨ ਮੰਤਰੀ ਤੋਂ ਅਠੱਤਰ ਆਰਟੀਕਲ ਦੇ ਦੁਆਰਾ ਲੈ ਵੀ ਸਕਦਾ। ਇੱਕ ਆਰਟੀਕਲ ਸਤੱਤਰ ਵੀ ਹੈਗਾ, ਉਹਦੇ ਵਿੱਚ ਜਿਹੜੇ ਸੰਘ ਦੇ ਕੰਮ ਨੇ ਉਹਨਾਂ ਦਾ ਸੰਚਾਲਨ ਵੀ ਮੈਂਸ਼ਨ ਕੀਤਾ ਗਿਆ। ਸਤੱਤਰ ਤੁਸੀਂ ਜੋੜ ਸਕਦੇ ਹੋ ਇਹਦੇ ਨਾਲ, ਠੀਕ ਹੈ, ਕਲੀਅਰ। ਉਣਾਸੀ ਆਰਟੀਕਲ ਵੀ ਜੁੜਦਾ ਇਹਦੇ ਨਾਲ ਵੀ। ਹੁਣ ਤੁਸੀਂ ਕਹੋਗੇ ਉਣਾਸੀ ਆਰਟੀਕਲ ਦੇ ਵਿੱਚ ਤਾਂ ਭਾਈ ਸੰਸਦ ਦੀ ਗੱਲ ਕੀਤੀ ਗਈ ਹੈ। ਹਾਂ ਬਿਲਕੁਲ ਸੰਸਦ ਦੀ ਗੱਲ ਕੀਤੀ ਗਈ ਹੈ। ਸੰਸਦ ਦੇ ਸਾਡੇ ਦੋ ਸਦਨ ਹੋਣਗੇ, ਦੋ ਸਦਨ ਹੋਣਗੇ ਪਰ ਭਾਗ ਇਹਦੇ ਤਿੰਨ ਹੋਣਗੇ, ਤਾਂ ਤੀਜਾ ਭਾਗ ਕਿਹੜਾ ਹੈ? ਭਾਰਤ ਦਾ ਰਾਸ਼ਟਰਪਤੀ ਹੈ। ਆਰਟੀਕਲ ਨੰਬਰ ਉਣਾਸੀ ਕਹਿੰਦਾ ਭਾਰਤ ਦੀ ਇੱਕ ਸੰਸਦ ਹੋਵੇਗੀ ਜਿਹੜੀ ਕਿ ਭਾਰਤ ਦੇ ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ ਦੇ ਨਾਲ ਮਿਲ ਕੇ ਬਣਦੀ ਹੈ ਬਈ। ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਫਿੱਟ ਫਾਟ ਖਾ ਲਓ, ਪੀ ਲਓ, ਪਚਾ ਲਓ, ਕਿ ਸਾਰੇ ਦੇ ਸਾਰੇ ਆਰਟੀਕਲ ਖਾ ਲਓ, ਪੀ ਲਓ, ਪਚਾਉਣ ਵਾਲੇ ਨੇ ਸਾਰੇ ਆਰਟੀਕਲ, ਇਹ ਯਾਦ ਕਰ ਲੈਣੇ ਨੇ ਚੰਗੀ ਤਰ੍ਹਾਂ। ਪਚਾਸੀ ਆਰਟੀਕਲ ਕੀ ਕਹਿੰਦਾ ਹੈ ਜੀ? ਇਹ ਭਾਰਤ ਦੇ ਸੰਸਦ ਦੇ ਸੈਸ਼ਨਾਂ ਦੇ ਨਾਲ ਸੰਬੰਧਿਤ ਹੈ ਬਈ। ਸੰਸਦ ਦੇ ਸੈਸ਼ਨਾਂ ਦਾ ਵਰਣਨ ਕੀਤਾ ਗਿਆ। ਸੈਸ਼ਨ ਨੂੰ ਬੁਲਾਉਣਾ, ਸੈਸ਼ਨ ਨੂੰ ਖਤਮ ਕਰਨਾ ਤੇ ਸਾਡੀ ਲੋਕ ਸਭਾ ਨੂੰ ਭੰਗ ਕਰਨਾ ਉਹ ਭਾਰਤ ਦੇ ਰਾਸ਼ਟਰਪਤੀ ਦੇ ਹੱਥ ਦੇ ਵਿੱਚ ਹੁੰਦਾ ਹੈ। ਪਰ ਉਹ ਕਰਦਾ ਕਿਵੇਂ ਹੈ ਬਈ? ਉਹ ਕਰਦਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਦੀ ਸਲਾਹ ਤੇ ਵੀ ਹਾਂ ਜੀ ਭਾਈ ਇਸ ਵਾਰ ਲੋਕ ਸਭਾ ਨੂੰ ਭੰਗ ਕਰ ਦਿਓ, ਜਲਦੀ ਕਰ ਦਿਓ। ਹਾਂ ਜੇ ਸਮਾਂ ਪੂਰਾ ਹੋ ਗਿਆ ਫਿਰ ਤਾਂ ਆਟੋਮੈਟਿਕ ਭੰਗ ਹੋ ਜਾਂਦੀ ਹੈ, ਅਦਰਵਾਈਜ਼ ਉਹਨੂੰ ਸਲਾਹ ਦੇ ਉੱਪਰ ਭੰਗ ਵੀ ਕਰ ਦਿੰਦਾ। ਆਰਟੀਕਲ ਸਾਡਾ ਪਚਾਸੀ ਹੈ ਜੀ। ਇੱਕ ਸੌ ਗਿਆਰਾਂ ਆਰਟੀਕਲ ਸਾਡਾ ਕੀ ਕਹਿੰਦਾ ਵੀ?
ਇੱਕ ਸੌ ਗਿਆਰਾਂ ਆਰਟੀਕਲ ਕਹਿੰਦਾ ਹੈ ਵੀ ਜਦੋਂ ਵੀ ਕੋਈ ਬਿੱਲ ਭਾਰਤ ਦੇ ਰਾਸ਼ਟਰਪਤੀ ਕੋਲ ਚਲਾ ਜਾਵੇ ਤਾਂ ਰਾਸ਼ਟਰਪਤੀ ਨੂੰ ਆਰਟੀਕਲ ਨੰਬਰ ਇੱਕ ਸੌ ਗਿਆਰਾਂ ਦੇ ਤਹਿਤ ਉਹਨੂੰ ਕੀ ਦੇਣੀ ਪੈਂਦੀ ਹੈ? ਮਨਜ਼ੂਰੀ ਦੇਣੀ ਪੈਂਦੀ ਹੈ। ਮਨਜ਼ੂਰੀ ਦੇਣੀ ਦੇ ਵੀ ਸਕਦਾ ਦਿੰਦਾ, ਮਤਲਬ ਜੇ ਉਹ ਕਿਸੇ ਬਿੱਲ ਦੇ ਉੱਪਰ ਸਾਈਨ ਕਰ ਦਿੰਦਾ ਹੈ ਤਾਂ ਉਹ ਬਿੱਲ ਕੀ ਬਣ ਜਾਂਦਾ ਹੈ? ਕਾਨੂੰਨ ਬਣ ਜਾਂਦਾ ਹੈ। ਅੱਛਾ ਜੀ, ਭਾਰਤ ਦਾ ਰਾਸ਼ਟਰਪਤੀ ਫਿਰ ਤਿੰਨ ਪ੍ਰਕਾਰ ਦੀ ਵੀਟੋ ਹੈ ਵੀ ਉਹਦੇ ਕੋਲੇ, ਐਬਸੋਲੂਟ ਵੀਟੋ ਹੈ, ਸਸਪੈਂਸ਼ਨ ਵੀਟੋ ਹੈ, ਪਾਕਟ ਵੀਟੋ ਹੈ ਨਾ, ਸਾਰੀਆਂ ਇਸੇ ਪ੍ਰਕਾਰ ਦੀ ਵੀਟੋ ਨੇ। ਤਾਂ ਆਰਟੀਕਲ ਨੰਬਰ ਇੱਕ ਸੌ ਗਿਆਰਾਂ ਦੇ ਤਹਿਤ ਭਾਰਤ ਦਾ ਰਾਸ਼ਟਰਪਤੀ ਕਿਸੇ ਬਿੱਲ ਨੂੰ ਮਨਜ਼ੂਰੀ ਪ੍ਰਦਾਨ ਕਰਦਾ ਹੈ। ਇਹ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਇਹਨੂੰ ਆਪਾਂ ਯਾਦ ਕਰਨਾ ਵੀ। ਚਲੋ, ਨੈਕਸਟ ਆਰਟੀਕਲ ਸਾਡਾ ਹੈਗਾ, ਕਿਹੜਾ ਆਰਟੀਕਲ ਆ ਵੀ? ਆਰਟੀਕਲ ਨੰਬਰ ਇੱਕ ਸੌ ਬਾਰਾਂ। ਇੱਕ ਸੌ ਬਾਰਾਂ ਆਰਟੀਕਲ ਸਾਡਾ ਇਹ ਬਜਟ ਦੇ ਨਾਲ ਰਿਲੇਟ ਕਰਦਾ ਬਈ। ਭਾਰਤ ਦਾ ਰਾਸ਼ਟਰਪਤੀ ਹਰ ਸਾਲ ਸੰਸਦ ਦੇ ਪਟਲ ਦੇ ਉੱਪਰ ਭਾਰਤ ਸਰਕਾਰ ਦਾ ਬਜਟ ਜਿਹੜਾ ਉਹ ਰੱਖਦਾ ਹੈਗਾ। ਇਹਦੇ ਵਿੱਚ ਖਰਚ ਤੇ ਆਮਦਨ ਦਾ ਹਿਸਾਬ ਕਿਤਾਬ ਅਸੀਂ ਰੱਖਦੇ ਹੁੰਦੇ ਹਾਂ। ਆਰਟੀਕਲ ਇੱਕ ਸੌ ਤੇਈ ਤੁਹਾਡੇ ਵਾਸਤੇ ਵੈਰੀ ਇੰਪੋਰਟੈਂਟ ਹੈ। ਇਹ ਗੱਲ ਕਰਦਾ ਹੈ ਜੀ ਅਧਿਆਦੇਸ਼ ਦੀ। ਅਧਿਆਦੇਸ਼ ਦਾ ਮਤਲਬ ਇੱਥੇ ਕੀ ਹੋ ਗਿਆ ਜੀ? ਅਧਿਆਦੇਸ਼ ਦਾ ਮਤਲਬ ਹੋ ਗਿਆ ਆਰਡੀਨੈਂਸ। ਆਰਡੀਨੈਂਸ ਦਾ ਮਤਲਬ ਕੀ ਹੋ ਗਿਆ ਵੀ ਜੇ ਦੇਸ਼ ਨੂੰ ਕਦੇ ਐਮਰਜੈਂਸੀ ਕਾਨੂੰਨ ਦੀ ਲੋੜ ਪੈ ਜਾਂਦੀ ਹੈ ਤਾਂ ਭਾਰਤ ਦਾ ਰਾਸ਼ਟਰਪਤੀ, ਜੇ ਸੰਸਦ ਦਾ ਕਾਰਜਕਾਲ ਨਾ ਚੱਲ ਰਿਹਾ ਹੋਵੇ, ਤਾਂ ਭਾਰਤ ਦਾ ਰਾਸ਼ਟਰਪਤੀ ਆਪਣੇ ਅਧਿਆਦੇਸ਼ ਦੁਆਰਾ ਇੱਕ ਟੈਂਪਰੇਰੀ ਕਾਨੂੰਨ ਬਣਾ ਸਕਦਾ ਹੈ ਜਿਹਦੀ ਵੈਲਿਡਿਟੀ ਛੇ ਮਹੀਨੇ ਦੀ ਹੁੰਦੀ ਹੈ। ਛੇ ਮਹੀਨੇ ਦੀ ਉਹਦੀ ਵੈਲਿਡਿਟੀ ਤਾਂ ਹੋਊਗੀ ਜੇ ਸੰਸਦ ਦਾ ਸੈਸ਼ਨ ਚੱਲਣ ਦੇ ਛੇ ਹਫ਼ਤਿਆਂ ਦੇ ਅੰਦਰ ਅੰਦਰ ਉਹਨੂੰ ਪਾਸ ਕਰ ਦਿੱਤਾ ਜਾਊਗਾ, ਫਿਰ ਉਹਦੀ ਵੈਲਿਡਿਟੀ ਛੇ ਮਹੀਨੇ ਦੀ ਹੋ ਜਾਂਦੀ। ਛੇ ਛੇ ਮਹੀਨੇ ਕਰਕੇ ਤੁਸੀਂ ਉਹਨੂੰ ਅੱਗੇ ਲੈ ਕੇ ਜਾ ਸਕਦੇ ਹੋ, ਪਰ ਇੱਕ ਇਹ ਅਲੋਕਤਾਂਤਰਿਕ ਤਰੀਕਾ ਹੈ ਬਈ। ਕਿਵੇਂ ਹੈ ਜੀ, ਆਪਾਂ ਇਹਦੇ ਬਾਰੇ ਕਰਦੇ ਰਹਾਂਗੇ ਗੱਲਬਾਤ, ਠੀਕ ਹੈ। ਚਲੋ, ਨੈਕਸਟ ਆ ਗਿਆ ਆਰਟੀਕਲ ਨੰਬਰ ਇੱਕ ਸੌ ਤਰਤਾਲੀ। ਇੱਕ ਸੌ ਤਰਤਾਲੀ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ। ਇਹ ਕੀ ਕਹਿੰਦਾ ਵੀ? ਇਹਦੇ ਵਿੱਚ ਗੱਲ ਕਰਦਾ ਭਾਰਤ ਦੇ ਰਾਸ਼ਟਰਪਤੀ ਦੀ ਸਲਾਹਕਾਰੀ ਸ਼ਕਤੀ ਦੀ। ਸਲਾਹਕਾਰੀ ਸ਼ਕਤੀ, ਸਲਾਹਕਾਰੀ ਸ਼ਕਤੀ ਦਾ ਕੀ ਮਤਲਬ ਹੋਇਆ ਬਈ? ਸਲਾਹਕਾਰੀ ਸ਼ਕਤੀ ਦਾ ਇਹ ਮਤਲਬ ਹੋਇਆ ਵੀ ਭਾਰਤ ਦਾ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਸਲਾਹ ਵੀ ਲੈ ਸਕਦਾ ਹੈ। ਕੀ ਸਲਾਹ ਲੈ ਸਕਦਾ ਹੈ? ਵੀ ਮੈਂ ਸੁਰਖੀ ਕਿਹੜੇ ਰੰਗ ਦੀ ਲਾਵਾਂ, ਮੈਂ ਬਿੰਦੀ ਕਿਹੜੇ ਰੰਗ ਦੀ ਲਾਵਾਂ, ਮੈਂ ਸਾੜੀ ਕਿਹੋ ਜਿਹੀ ਪਾਵਾਂ, ਡਿਜ਼ਾਈਨਰ ਪਾਵਾਂ ਕਿ ਫੁੱਲਾਂ ਵਾਲੀ ਪਾਵਾਂ, ਕਿ ਇਹ ਇਹ ਸਲਾਹ ਲੈਂਦਾ ਕੋਈ ਹੈ ਜੀ? ਸੰਵਿਧਾਨ ਦੇ ਮਸਲੇ ਸਲਾਹ ਲੈਂਦਾ ਭਾਈ, ਤੁਸੀਂ ਕਿਤੇ ਹੋਰ ਹੀ ਸਲਾਹਾਂ ਲੈਣ ਲੱਗ ਜਾਓ ਨਾ। ਚਲੋ, ਜਿਸ ਰਾਸ਼ਟਰਪਤੀ ਬਣ ਗਏ ਤਾਂ ਸਲਾਹ ਲਈ ਜਾਓ ਭਾਈ, ਮੈਂ ਗੱਡੀ ਕਿਹੜੀ ਲਿਆਵਾਂ, ਹੈ ਜੀ, ਮੈਂ ਐਕਸਰਸਾਈਜ਼ ਕਰਿਆ ਕਰਾਂ ਕਿ ਨਾ ਕਰਿਆ ਕਰਾਂ, ਮੈਂ ਕੀ ਖਾਵਾਂ, ਕੀ ਪੀਵਾਂ, ਮੈਂ ਕੀ ਪਾਵਾਂ, ਹਣਾਵਾਂ, ਹਨਾ। ਇਹ ਸਲਾਹ ਨਹੀਂ ਦਿੰਦਾ ਹੈਗਾ ਭਾਰਤ ਦਾ ਸੁਪਰੀਮ ਕੋਰਟ। ਸਲਾਹਕਾਰੀ ਸ਼ਕਤੀ ਤਹਿਤ ਭਾਰਤ ਦਾ ਰਾਸ਼ਟਰਪਤੀ ਸੁਪਰੀਮ ਕੋਰਟ ਤੋਂ ਸਲਾਹ ਲੈ ਸਕਦਾ ਹੈ ਤੇ ਸੁਪਰੀਮ ਕੋਰਟ ਨੂੰ ਸਲਾਹ ਦੇ ਸਕਦਾ ਹੈ ਤੇ ਨਹੀਂ ਵੀ ਦੇ ਸਕਦਾ, ਉਹਦੀ ਮਰਜ਼ੀ ਹੈ। ਉਹਨੂੰ ਇਨਕਾਰ ਵੀ ਕਰ ਸਕਦਾ ਵੀ। ਉੱਨੀ ਸੌ ਚੁਰਾਨਵੇਂ ਦੇ ਵਿੱਚ ਹੋਇਆ ਸੀ ਇੱਕ ਵਾਰੀ, ਸੁਪਰੀਮ ਕੋਰਟ ਕਹਿੰਦੀ ਪੈਂਦਾ ਸਲਾਹ ਦਿੰਦੀ ਨਹੀਂ ਪਈ ਤੁਹਾਨੂੰ, ਠੀਕ ਹੈ ਜੀ, ਇਹਦੇ ਵਿੱਚ ਮੇਰੇ ਕੋਲ ਕੇਸ ਪੈਂਡਿੰਗ ਹੈ ਰਾਮ ਮੰਦਿਰ ਦਾ, ਮੈਂ ਇਹਦੇ ਉੱਪਰ ਸਲਾਹ ਨਹੀਂ ਦੇ ਸਕਦੀ, ਨਹੀਂ ਦਿੱਤੀ ਸਲਾਹ। ਜੇ ਸੁਪਰੀਮ ਕੋਰਟ ਸਲਾਹ ਦੇ ਵੀ ਦਿੰਦੀ ਹੈ ਤਾਂ ਉਹ ਸਲਾਹ ਨੂੰ ਮੰਨਣਾ ਨਾ ਮੰਨਣਾ ਭਾਰਤ ਦੇ ਰਾਸ਼ਟਰਪਤੀ ਉੱਪਰ ਡਿਪੈਂਡ ਕਰਦਾ। ਤਾਂ ਦੋਨੋਂ ਕੋਲ ਆਪਣੀ ਆਪਣੀ ਪਾਵਰਸ ਨੇ ਬਈ। ਬੜਾ ਇੰਪੋਰਟੈਂਟ ਹੈ। ਇੱਕ ਸੌ ਤਰਤਾਲੀ ਆਰਟੀਕਲ ਤੁਹਾਡੇ ਵਾਸਤੇ ਮੋਸਟ ਇੰਪੋਰਟੈਂਟ ਹੈ, ਆਪਾਂ ਇਹਨੂੰ ਯਾਦ ਕਰ ਲਾਂਗੇ ਚੰਗੀ ਤਰ੍ਹਾਂ ਵੀ, ਠੀਕ ਹੈ ਜੀ। ਖਾ ਲਓ, ਪੀ ਲਓ ਤੇ ਅਗਲਾ ਵਰਡ ਤੁਸੀਂ ਬੋਲ ਦਿਓ। ਖਾਓ ਪੀਓ ਤੇ ਇਹਨਾਂ ਆਰਟੀਕਲਸ ਨੂੰ ਕੀ ਕਰਨਾ, ਮੈਨੂੰ ਦੱਸ ਦਿਓ ਜਲਦੀ ਜਲਦੀ, ਠੀਕ ਹੈ। ਖਾਓ ਪੀਓ ਤੇ ਦੱਸੋ ਬਈ। ਇਹ ਸੀ ਤੁਹਾਡੀ ਅੱਜ ਦੀ ਭਾਰਤ ਦੇ ਰਾਸ਼ਟਰਪਤੀ ਦੇ ਨਾਲ ਜੁੜੀ ਹੋਈ ਕਲਾਸ। ਤੁਸੀਂ ਸਾਡਾ Lecturer Political Science, history ਤੇ Master Cadre ਦਾ ਇਹ ਬੈਚ ਪਰਚੇਸ ਕਰ ਸਕਦੇ ਹੋ ਬਈ, ਠੀਕ ਹੈ ਜੀ। ਟੈਸਟ ਸੀਰੀਜ਼ ਦਾ ਬੈਚ ਤੁਸੀਂ ਲੈ ਸਕਦੇ ਹੋ। ਇਹਦੇ ਵਿੱਚ ਅਸੀਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕੁਐਸਚਨ ਤੁਹਾਨੂੰ ਦੇ ਰਹੇ ਹਾਂ, ਇੱਕ ਵਾਰੀ ਜਾ ਕੇ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ। ਡੇ ਬਾਈ ਡੇ ਅਸੀਂ ਇਹਨੂੰ ਅਪਡੇਟ ਕਰਦੇ ਹਾਂ। PSTET ਦਾ ਬੈਚ ਤੁਸੀਂ ਸਾਡਾ ਲੈ ਸਕਦੇ ਹੋ, ਸਿਰਫ ਪੈਂਤੀ ਸੌ ਰੁਪਏ ਦਾ ਬੈਚ ਹੈ। ਵਨ ਬੁੱਕ ਇਹਦੇ ਨਾਲ ਸੀਡੀਪੀ ਦੀ ਫ੍ਰੀ ਵੀ ਦਿੰਦੇ ਅਸੀਂ। ਆਪਣੇ ਸਾਥੀ ਮਿੱਤਰਾਂ ਨੂੰ ਤੁਸੀਂ ਜ਼ਰੂਰ ਰეკਮੈਂਡ ਕਰ ਸਕਦੇ ਹੋ, ਜੇ ਸੱਚੀ ਮੁੱਚੀ ਪੇਪਰ ਪਾਸ ਕਰਨਾ ਚਾਹੁੰਦੇ ਹੋ ਤੇ ਤੁਸੀਂ ਲਾਈਨ 'ਚ ਲਗਾਉਣਾ ਚਾਹੁੰਦੇ ਹੋ Master Cadre ਦੇ ਵਿੱਚ, ਠੀਕ ਹੈ ਜੀ, ਤਾਂ ਫਿਰ ਤੁਸੀਂ YADU EDUCATION ਜ਼ਰੂਰ ਜੁਆਇਨ ਕਰ ਲਓ, ਠੀਕ ਹੈ ਜੀ। Thank you very much ਤੇ ਮਿਲਦੇ ਹਾਂ ਇੱਕ ਨਵੇਂ ਸੈਸ਼ਨ ਦੇ ਨਾਲ, ਤਦ ਤੱਕ ਲਈ bye, thank you, thank you very much ਜੀ। ਤੇ ਨੌ ਵਜੇ ਜਿਹੜੀ ਕਲਾਸ ਲਾਉਣਾ ਨਹੀਂ ਭੁੱਲਣਾ, ਉਹਦੇ ਵਿੱਚ ਅਸੀਂ ਇੱਕ ਲੈਵਲ ਦੇ P C S, I A S, U G C NET ਅਲੱਗ-ਅਲੱਗ ਲੈਵਲ ਦੇ ਕੁਐਸਚਨ ਅਸੀਂ ਕਰਾਉਂਦੇ ਹੁੰਦੇ ਹਾਂ। ਤਾਂ ਆਓ ਫਿਰ ਆਪਾਂ ਕਰਾਂਗੇ ਜੀ ਨੌ ਵਜੇ ਮੁਲਾਕਾਤ ਦੁਬਾਰਾ ਫਿਰ ਤੋਂ। Thank you very much ਜੀ।